ਗਿਆਸਪੁਰਾ ਸਾਹਿਬ, ਤਰਨਤਾਰਨ ਪਹੁੰਚੇ ਹੋ, ਕਿਸ ਤਰ੍ਹਾਂ ਦੀ ਕੰਪੇਨ ਚੱਲਦੀ ਪਈ, ਕਿਸ ਤਰ੍ਹਾਂ ਲੋਕਾਂ ਨੂੰ ਹੁੰਗਾਰਾ ਮਿਲਦਾ ਪਿਆ?
ਦੇਖੋ, ਤਰਨ ਤਾਰਨ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਸ ਤਰੀਕੇ ਦੇ ਨਾਲ ਅਸੀਂ ਚੋਣ ਪ੍ਰਚਾਰ ਨੂੰ ਦੇਖ ਰਹੇ ਹਾਂ, ਮੇਰੀ ਡਿਊਟੀ ਅ, ਝਬਾਲ ਏਰੀਏ ਦੇ ਵਿੱਚ ਆ ਤੇ ਝਬਾਲ ਦੇ ਆਲੇ ਦੁਆਲੇ ਦੇ ਜਿਹੜੇ ਪੱਚੀ ਵੀਹ ਪੱਚੀ ਪਿੰਡ ਨੇ, ਇਹਨਾਂ ਦੇ ਵਿੱਚ ਮੈਂ ਦੇਖ ਰਿਹਾ ਕਿ ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਨੇ ਤੇ ਜੁੜੇ ਵੀ ਹੋਏ ਨੇ, ਕਿਉਂਕਿ ਜੋ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਪੰਜਾਬ ਦੇ ਲਈ ਕੰਮ ਕੀਤੇ ਨੇ, ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਆ, ਲੋਕਾਂ ਨੂੰ ਅ, ਟਿਊਬਵੈੱਲਾਂ ਦੀ ਜਿਹੜੀ ਬਿਜਲੀ ਆ ਉਹ ਦਿਨ ਸਮੇਂ ਦਿੱਤੀ ਆ, ਬਹੁਤ ਸਾਰੇ ਲੋਕਾਂ ਨੂੰ ਜਿਹੜੀਆਂ ਅ, ਸਿਹਤ ਸਹੂਲਤਾਂ ਅੱਛੀਆਂ ਕੀਤੀਆਂ ਨੇ, ਸਕੂਲਾਂ ਦੇ ਵਿੱਚ ਡਿਵੈਲਪਮੈਂਟ ਕੀਤੀ ਆ। ਸਭ ਤੋਂ ਵੱਡੀ ਗੱਲ ਜੋ ਲੋਕ ਕਹਿੰਦੇ ਆ, ਕਹਿੰਦੇ ਵੀ ਅ, ਜਿਹੜੀ ਅ, ਭ੍ਰਿਸ਼ਟਾਚਾਰੀ ਆ, ਜੋ ਰਿਸ਼ਵਤਖੋਰੀ ਆ, ਉਹ ਸਾਡੇ ਮੁੱਖ ਮੰਤਰੀ ਤੇ ਕੋਈ ਇੱਕ ਰੁਪਏ ਦਾ ਵੀ ਦਾਗ ਨਹੀਂ ਲਾ ਸਕਦਾ। ਔਰ ਤੁਸੀਂ ਦੇਖੋ ਕਿ ਹੁਣ ਤੱਕ ਕਦੇ ਕਿਸੇ ਨੇ ਵੀ ਟੋਲ ਪਲਾਜ਼ੇ ਬੰਦ ਨਹੀਂ ਸੀ ਹੁੰਦੇ ਦੇਖੇ। ਸਰਕਾਰਾਂ ਆਉਂਦੀਆਂ ਸੀ, ਟੋਲ ਪਲਾਜ਼ਿਆਂ ਦੀਆਂ ਮਿਆਦਾਂ ਖਤਮ ਹੁੰਦੀਆਂ ਸੀ, ਸੈਟਿੰਗਾਂ ਕਰਦੇ ਸੀ। ਜੇ ਕਹਿੰਦੇ ਜੀ ਟੋਲ ਪਲਾਜ਼ੇ ਤੇ ਕਮਾਈ ਚਾਰ ਕਰੋੜ ਹੋਣੀ ਆ, ਦੋ ਕਰੋੜ ਰੁਪਈਆ ਸਰਕਾਰ ਵਾਲੇ ਪਾਸੇ ਨੂੰ ਜਾਂਦਾ ਸੀ ਤੇ ਦੋ ਕਰੋੜ ਰੁਪਈਆ ਤੇ ਉਹ ਆਪ ਛਕਦੇ ਸੀ, ਤੇ ਇਸ ਲਈ ਰਲ ਮਿਲ ਕੇ ਸਾਰਾ ਕੁਝ ਚੱਲੀ ਚਲਾਈ ਜਾਂਦਾ ਸੀ। ਪਰ ਇਹ ਪਹਿਲੀ ਸਰਕਾਰ ਆ ਜਿਹੜੀ ਟੋਲ ਪਲਾਜ਼ੇ ਵੀ ਬੰਦ ਕਰ ਰਹੀ ਆ, ਸਾਡੇ ਬੱਚਿਆਂ ਨੂੰ ਨੌਕਰੀ ਵੀ ਦੇ ਰਹੀ ਆ, ਚੰਗੇ ਸਕੂਲ ਵੀ ਬਣਾ ਰਹੀ ਆ, ਚੰਗੇ ਹਸਪੀਟਲ ਵੀ ਬਣਾ ਰਹੀ ਆ ਔਰ ਫ੍ਰੀ ਬਿਜਲੀ ਵੀ ਦੇ ਰਹੀ ਆ। ਤੇ ਇਸ ਲਈ ਲੋਕ ਜਿਹੜੇ ਆ ਉਹ ਪੱਬਾਂ ਭਾਰ ਨੇ। ਦੂਜੇ ਪਾਸੇ ਉਹ ਲੋਕ ਨੇ ਜਿਹੜੇ ਕਿ ਸਾਡੇ ਦਲਿਤ ਸਮਾਜ ਨੂੰ ਨੀਵਾਂ ਦਿਖਾਉਂਦੇ ਆ, ਜਿਹੜੇ ਕਿ ਰਾਜਾ ਵੜਿੰਗ ਵਰਗੇ, ਜਿਹੜੇ ਕਹਿੰਦੇ ਆ ਵੀ ਇਹ ਤਾਂ ਕਾਲੇ ਕਲੂਟੇ ਨੇ ਜੀ, ਇਹ ਤਾਂ ਅ, ਘਰਾਂ ਦੇ ਵਿੱਚ ਕੰਮ ਕਰਦਾ ਸੀ ਤੇ ਉਹਨੂੰ ਅਸੀਂ ਐਡੀ ਉੱਚੀ ਪਦਵੀ ਤੇ ਬਿਠਾਇਆ। ਉਹ ਭਾਈ ਬੂਟਾ ਸਿੰਘ ਪੜ੍ਹਿਆ ਲਿਖਿਆ ਸੀ, ਪੋਸਟ ਗ੍ਰੈਜੂਏਟ ਸੀ, ਪਹਿਲਾਂ ਉਹਦੀ ਕੁਆਲੀਫਿਕੇਸ਼ਨ ਬਾਰੇ ਦੇਖ, ਉਹਦੀ ਮਿਹਨਤ ਬਾਰੇ ਦੇਖ, ਉਹਦੀ ਘਾਲਣਾ ਬਾਰੇ ਦੇਖ, ਤੁਸੀਂ ਕੀ ਜਾਣੋ। ਸੋ ਇਹ ਜਿਹੜੀ ਇਹਨਾਂ ਦੀ ਮਾਨਸਿਕਤਾ ਵਾ, ਤੇ ਇਸ ਲਈ ਜਿਹੜੇ ਸਾਡੇ ਅ, ਕਿਸਾਨ ਵੀਰ ਨੇ ਉਹ ਬਿਜਲੀ ਦੇਖ ਕੇ ਤੇ ਜਿਹੜੇ ਸਾਡੇ ਦਲਿਤ ਵੀਰ ਨੇ ਜਿੱਦਾਂ ਦੇ ਬਿਆਨ ਕਾਂਗਰਸ ਪਾਰਟੀ ਦੇ ਰਹੀ ਆ, ਇਹਨਾਂ ਨੂੰ ਦੇਖ ਕੇ ਸਬਕ ਸਿਖਾਉਣ ਦੇ ਲਈ ਉਤਾਵਲੇ ਨੇ। ਮੈਂ ਤਾਂ ਕਹਿੰਦਾ ਗਲਤੀ ਨਾਲ ਕਿਤੇ ਸਾਡੇ ਇਸ ਏਰੀਏ ਵਿੱਚ ਰਾਜਾ ਵੜਿੰਗ ਨਾ ਆ ਜਾਵੇ, ਲੋਕ ਔਰ ਪੁਤਲੇ ਫੂਕਦੇ ਨੇ, ਕਿਤੇ ਉਹਨੂੰ ਨਾ ਫੂਕ ਕੇ ਰੱਖ ਦੇਣ। ਸੋ ਇਸ ਲਈ ਅੱਜ ਜਿਹੜੀ ਇਲੈਕਸ਼ਨ ਆ ਉਹ ਸਿਰਫ ਇੱਕ ਪਾਸੜ ਹੋਈ ਹੋਈ ਆ। ਲੋਕ ਪੱਬਾਂ ਭਾਰ ਨੇ ਕਿ ਕਦੋਂ ਦਿਨ ਆਵੇ ਤੇ ਅਸੀਂ ਤਿੰਨ ਨੰਬਰ ਬਟਨ ਦਬਾ ਕੇ ਝਾੜੂ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾਈਏ ਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਹਰਮੀਤ ਸਿੰਘ ਜੀ ਨੂੰ ਜਿਤਾ ਕੇ ਅਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਏ।
ਪੰਥਕ ਪਾਰਟੀਆਂ ਵੀ ਚੋਣ ਦੇ ਖਲੋਤੀਆਂ, ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਪਏ ਹੋ?
ਦੇਖੋ, ਅ, ਲੋਕਾਂ ਨੇ ਇਸ ਟਾਈਮ ਦੇ ਵਿੱਚ ਡਿਵੈਲਪਮੈਂਟ ਦੀ ਗੱਲ ਲੋਕ ਦੇਖਦੇ ਆ। ਜਦੋਂ ਐਸਜੀਪੀਸੀ ਦੀਆਂ ਜਾਂ ਕੋਈ ਹੋਰ ਚੋਣਾਂ ਆਉਣਗੀਆਂ, ਉਦੋਂ ਲੋਕ ਮੈਨੂੰ ਲੱਗਦਾ ਵੀ ਪੰਥਕ ਵਾਲੇ ਪਾਸੇ ਵੀ ਦੇਖ ਲੈਣਗੇ। ਹੁਣ ਜਿਹੜੀਆਂ ਇਹ ਚੋਣਾਂ ਨੇ, ਇਹ ਅ, ਵਿਧਾਨ ਸਭਾ ਦੀਆਂ ਚੋਣਾਂ ਨੇ, ਲੋਕਾਂ ਨੇ ਦੇਖਣਾ ਕਿ ਉਹ ਨੁਮਾਇੰਦਾ ਉਹਨਾਂ ਨੇ ਚੁਣਨਾ ਜਿਹਦੀ ਸਰਕਾਰ ਹੈ, ਕਿਉਂਕਿ ਜੇ ਅ, ਅਸੀਂ ਗਲਤੀ ਨਾਲ ਵੀ ਕੋਈ ਹੋਰ ਅ, ਇੱਥੋਂ ਸਿਲੈਕਟ ਕਰ ਲਿਆ ਤੇ ਅਗਲੇ ਨੇ ਤਾਂ ਡੇਢ ਸਾਲ ਸਾਡੇ ਹਜੇ ਸਰਕਾਰ ਦੇ ਰਹਿੰਦੇ ਆ, ਤਾਂ ਡੇਢ ਸਾਲ ਸਾਡਾ ਹਲਕਾ ਜਿਹੜਾ ਉਹ ਪਿੱਛੇ ਚਲੇ ਜਾਊਗਾ ਤੇ ਉਹਨੇ ਕਹਿਣਾ, ਉਹਨੇ ਤਾਂ ਲੜਾਈਆਂ ਦੇ ਵਿੱਚ ਹੀ ਰਹਿਣਾ, ਉਹਨੇ ਕਹਿਣਾ ਸਾਨੂੰ ਫੰਡ ਨਹੀਂ ਆਉਂਦਾ ਜੀ। ਤੇ ਇਸ ਲਈ ਜਿਹਦੀ ਸਰਕਾਰ ਆ, ਜੇ ਉਸੇ ਦਾ ਅਸੀਂ ਐਮਐਲਏ ਬਣਾਈਏ, ਤਾਂ ਹੀ ਉਹ ਸਾਡੇ ਇਲਾਕੇ ਨੂੰ ਚੰਗੀ ਡਿਵੈਲਪਮੈਂਟ ਹੋ ਸਕਦੀ ਆ, ਫੰਡ ਆ ਸਕਦੇ ਆ, ਇਲਾਕੇ ਦੀ ਡਿਵੈਲਪਮੈਂਟ ਹੋ ਸਕਦੀ ਆ, ਪਿੰਡਾਂ ਦੀਆਂ ਗਲੀਆਂ ਨਾਲੀਆਂ ਦੀ ਦਿੱਕਤ ਹੋ- ਸਹੀ ਹੋ ਸਕਦੀਆਂ ਨੇ। ਮੈਂ ਉਹਨਾਂ ਦੇਖ ਕੇ ਆਇਆ, ਸਾਡੇ ਇੱਥੇ ਝਬਾਲ ਦੇ ਵਿੱਚ ਹੀ ਇੱਕ ਖੁਸਰਿਆਂ ਦਾ ਮੁਹੱਲਾ, ਉੱਥੇ ਵਿਚਾਰਿਆਂ ਦਾ ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਬਿਲਕੁਲ ਕੱਚੀ ਗਲੀ ਆ। ਅਸੀਂ ਕੱਲ੍ਹ ਹੀ ਉਸ ਦਾ ਕੰਮ ਵੀ ਸ਼ੁਰੂ ਕਰਾਉਣ ਜਾ ਰਹੇ ਹਾਂ। ਸੋ ਇਹ ਜਿਹੜੇ ਕੰਮ ਨੇ, ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਡਿਮਾਂਡ ਸੀ, ਉਹ ਨਹੀਂ ਹੋਏ, ਤੇ ਇਹ ਸਾਰੇ ਕੰਮ ਲੋਕਾਂ ਦੇ ਹੋਣਗੇ ਔਰ ਲੋਕਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਲੋਕਾਂ ਦੇ ਨਾਲ, ਉਹਨਾਂ ਦੇ ਨਾਲ ਵਚਨਬੱਧ ਨੇ ਔਰ ਦੇ ਵੀ ਰਹੇ ਨੇ ਔਰ ਉਹਨਾਂ ਦੇ ਨਾਲ ਖੜੇ ਨੇ।
ਗਲੀਆਂ ਦੀ ਦੀ ਗੱਲ ਕੀਤੀ ਵੀ ਗਲੀਆਂ ਨਾਲੀਆਂ ਦਾ ਹੀ ਕੰਮ ਸ਼ੁਰੂ ਕਰਾ ਕੇ ਆਇਆ ਵਾਂ। ਕਸਬਾ ਝਬਾਲ ਜਿਹੜਾ ਵਾ ਨਸ਼ਿਆਂ ਦਾ ਗੜ੍ਹ ਮੰਨਿਆ ਜਾਂਦਾ ਵਾ, ਕੀ ਲੋਕਾਂ ਨਾਲ ਨਸ਼ਿਆਂ ਕਰਕੇ ਵੀ ਕੋਈ ਗੱਲਬਾਤ ਕੀਤੀ, ਲੋਕਾਂ ਨੇ ਕੋਈ ਸ਼ਿਕਾਇਤ ਕੀਤੀ ਵੀ ਸਾਡੇ ਨਸ਼ੇ ਬੜੇ?
ਦੇਖੋ, ਜਿਹੜੇ ਇੱਥੇ ਤਿੰਨ ਚਾਰ ਪੈਡਲਰ ਸੀਗੇ ਨਸ਼ੇ ਦੇ, ਉਹ ਪਿਛਲੇ ਹਫ਼ਤੇ ਦਸ ਕੁ ਦਿਨ ਪਹਿਲਾਂ ਉਹਨਾਂ ਦੇ ਉੱਤੇ ਨੱਥ ਪਾਈ ਆ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਵੀ ਭੇਜਿਆ। ਹੋਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਸੀ, ਕਿਉਂਕਿ ਲੋਕ ਡਰਦੇ ਨੇ। ਲੋਕਾਂ ਨੂੰ ਅਸੀਂ ਹੁਣ ਜਾ ਜਾ ਕੇ ਘਰਾਂ ਦੇ ਵਿੱਚ ਉਹਨਾਂ ਨੂੰ ਜਾ ਕੇ ਕਹਿੰਦੇ ਆ ਕਿ ਭਾਈ ਤੁਸੀਂ ਡਰੋ ਨਾ, ਸਰਕਾਰ ਤੁਹਾਡੇ ਨਾਲ ਆ, ਪੁਲਿਸ ਤੁਹਾਡੇ ਨਾਲ ਆ। ਇਹ ਜਿਹੜੇ ਨਸ਼ੇ ਵਾਲੇ ਨੇ, ਇਹਨਾਂ ਦੇ ਨੱਕ 'ਚ ਨਕੇਲ ਪਾ ਕੇ ਅਸੀਂ ਇੱਥੇ ਗਲੀਆਂ 'ਚ ਵੀ ਘੁਮਾਵਾਂਗੇ ਤੇ ਫੜ ਕੇ ਜੇਲ੍ਹਾਂ 'ਚ ਵੀ ਛੱਡ ਕੇ ਆਵਾਂਗੇ। ਇਸ ਲਈ ਕਿਸੇ ਵੀ ਇਹਦੇ ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਔਰ ਦੂਜੇ ਪਾਸੇ ਤੁਸੀਂ ਦੇਖੋ ਕਿ ਅਕਾਲੀ ਦਲ ਨੇ ਗੁੰਡੇ ਖੜੇ ਕੀਤੇ ਨੇ, ਗੈਂਗਸਟਰ ਖੜੇ ਕੀਤੇ ਨੇ। ਉਹ ਗੈਂਗਸਟਰ ਜਿਨ੍ਹਾਂ ਨੇ ਧੀਆਂ ਪੁੱਤ ਮਾਰੇ ਨੇ, ਇਹਨਾਂ ਦੇ ਗੈਂਗਸਟਰਾਂ ਦੇ ਤੋਂ ਵੀ ਡਰਨ ਦੀ ਲੋੜ ਨਹੀਂ। ਇਹ ਜਿਹੜੇ ਗੈਂਗਸਟਰ ਨੇ, ਇਹ ਭਗੌੜੇ ਨੇ ਔਰ ਇਹਨਾਂ ਨੂੰ ਅਸੀਂ ਬੰਨ੍ਹ ਕੇ ਇੱਥੇ ਪੰਜਾਬ ਦੀ ਧਰਤੀ ਤੇ ਲੈ ਕੇ ਆਵਾਂਗੇ। ਤੇ ਇਸ ਲਈ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ, ਕਿਸੇ ਲੱਲੀ ਛੱਲੀ ਤੋਂ ਡਰਨ ਦੀ ਲੋੜ ਨਹੀਂ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਲੋਕਾਂ ਨੂੰ ਇਹ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਬੰਦਾ ਚੰਗੇ ਕੰਮ ਕਰਦਾ ਉਹਨੂੰ ਬਿਲਕੁਲ ਡਰਨ ਦੀ ਲੋੜ ਨਹੀਂ। ਹਾਂ, ਜਿਹੜੇ ਗੈਂਗਸਟਰ ਨੇ, ਜਿਹੜੇ ਨਸ਼ੇ ਵੇਚਦੇ ਨੇ ਜਾਂ ਜਿਹੜੇ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਬਿਲਕੁਲ ਸਰਕਾਰ ਤੋਂ ਡਰਨ ਦੀ ਲੋੜ ਆ। ਬਿਲਕੁਲ ਵੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਸਖਤੀ ਦੇ ਨਾਲ ਹਰੇਕ ਜਿਹੜਾ ਲੋਕ ਬੰਦਾ ਜਿਹੜਾ ਗਲਤ ਕੰਮ ਕਰੂਗਾ, ਉਹਦੇ ਖਿਲਾਫ ਸਖਤੀ ਦੇ ਨਾਲ ਐਕਸ਼ਨ ਕੀਤਾ ਜਾਊਗਾ।
ਕੁਝ ਸਮਾਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਤੁਹਾਨੂੰ ਵੀ ਜਾਤੀ ਤੌਰ ਤੇ ਟਾਰਗੇਟ ਕੀਤਾ ਗਿਆ ਸੀ।
ਦੇਖੋ, ਇਹ ਇਹਨਾਂ ਦੀ ਮਾਨਸਿਕਤਾ ਹੈ, ਮੈਂ ਪਹਿਲਾਂ ਹੀ ਕਹਿ ਚੁੱਕਿਆ। ਪਰ ਅੱਜ ਮੇਰੇ ਪਹਿਲੇ ਗੁਰੂ ਨਾਨਕ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ ਆ, ਜਿਨ੍ਹਾਂ ਨੇ ਕਿ ਸਾਨੂੰ ਜਾਤ ਪਾਤ ਦੇ ਇਸ ਕੋਹੜ ਦੇ ਵਿੱਚੋਂ ਕੱਢਿਆ ਸੀ। ਪਰ ਇਹ ਜਿਹੜੇ ਲੋਕ ਨੇ ਹਜੇ ਵੀ ਇਸ ਕੋਹੜ ਦੇ ਵਿੱਚੋਂ ਨਹੀਂ ਨਿਕਲ ਰਹੇ। ਇਹ ਆਪਣੀ ਇਹਨਾਂ ਦੀ ਗਰਦਨ ਦੇ ਵਿੱਚ, ਧੌਣ ਦੇ ਵਿੱਚ ਉੱਚੀ ਜਾਤ ਦਾ ਕੀਲਾ, ਸੋ ਇਹ ਲੋਕ ਕੱਢ ਦੇਣਗੇ। ਲੋਕ ਬਹੁਤ ਵੱਡੇ ਨੇ ਜੀ, ਲੋਕ ਕੱਢ ਦੇਣਗੇ ਇਹਨਾਂ ਦੀ ਧੌਣ ਦੇ ਵਿੱਚੋਂ ਕੀਲਾ ਇਹ ਵਾਲਾ ਵੀ।
ਕਿੰਨਾ ਕੁ ਫਰਕ ਨਾਲ ਲੱਗਦਾ ਲੀਡ ਮਿਲੇਗੀ ਤੁਹਾਨੂੰ?
ਦੇਖੋ ਜੀ, ਜਿਹੜੀ ਅੱਜ ਸਥਿਤੀ ਆ, ਸੱਠ ਪਰਸੈਂਟ ਵੋਟ ਜਿਹੜੀ ਆ ਇਕੱਲੀ ਆਮ ਆਦਮੀ ਪਾਰਟੀ ਨੂੰ ਪਊਗੀ, ਬਾਕੀ ਸਾਰੀਆਂ ਪਾਰਟੀਆਂ ਚਾਲੀ ਪਰਸੈਂਟ ਤੇ ਸਿਮਟ ਜਾਣੀਆਂ ਨੇ। ਨੋਟ ਕਰਕੇ ਦੇਖ ਲਿਓ, ਰਿਜ਼ਲਟ ਮਿਲਾ ਲਿਓ, ਔਰ ਇਹੀ ਰਿਜ਼ਲਟ ਜਿਹੜਾ ਵਾ ਉਹ ਘਰ ਘਰ ਦੇ ਵਿੱਚ ਇਹੀ ਆਵਾਜ਼ ਆ ਰਹੀ ਹੈ।
ਚੀਮਾ ਜੀ, ਲਗਾਤਾਰ ਹੀ ਜਦੋਂ ਵੀ ਇਲੈਕਸ਼ਨ ਹੁੰਦੀ ਆ, ਤੁਹਾਡੇ ਦੋਵੇਂ ਭਰਾਵਾਂ ਦਾ ਬੜਾ ਸਾਥ ਹੁੰਦਾ ਸੀ।
ਹੁਣ ਇਸ ਟਾਈਮ ਤੇ ਕਿਸ ਤਰ੍ਹਾਂ ਤੁਹਾਨੂੰ ਹੁੰਗਾਰਾ ਮਿਲਦਾ ਪਿਆ ਲੋਕਾਂ ਨੂੰ?
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਦੂਸਰਾ, ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦਿਹਾੜਾ ਵਾ, ਬਹੁਤ ਬਹੁਤ ਵਧਾਈਆਂ ਦੇਸਾਂ ਵਿਦੇਸ਼ਾਂ ਸਾਡੇ ਤਰਨਤਾਰਨ ਜ਼ਿਲ੍ਹੇ ਨਿਵਾਸੀਆਂ ਨੂੰ। ਜਿਹੜਾ ਹੁੰਗਾਰੇ ਦੀ ਗੱਲ ਕਰਦੇ, ਤੁਸੀਂ ਵੇਖ ਸਕਦੇ ਜੇ ਸਾਡਾ ਸਾਰਾ ਇਲਾਕਾ ਮੇਰੇ ਦਫ਼ਤਰ ਬੈਠਾ ਤੇ ਸਾਡੇ ਐਮਐਲਏ ਸਾਹਿਬ ਨੂੰ ਉਡੀਕ ਰਹੇ ਨੇ, ਸਰਦਾਰ ਹਰਮੀਤ ਸਿੰਘ ਉਹਨਾਂ ਨੂੰ। ਅਸੀਂ ਡੋਰ ਟੂ ਡੋਰ ਅੱਜ ਵੋਟਾਂ ਕਹਿਣੀਆਂ, ਨਾਲੇ ਵਧਾਈ ਦੇਣੀ ਗੁਰਪੁਰਬ ਦੀ ਸਾਰੇ ਪਰਿਵਾਰਾਂ ਨੂੰ। ਦੂਸਰੀ ਗੱਲ ਹੰਗਾਰੇ ਦੀ, ਸਾਡਾ ਹਮੇਸ਼ਾ ਹੀ ਇਹ ਪਰਿਵਾਰ ਹੈ, ਨਗਰ ਸਾਡਾ ਹਲਕਾ ਜਿਹੜਾ ਵਾ, ਅਸੀਂ ਪਰਿਵਾਰ ਸਮਝਦੇ ਹਾਂ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਸਾਰਿਆਂ ਦੀਆਂ ਜਿੰਨੀਆਂ ਦੂਜੀਆਂ ਪਾਰਟੀਆਂ ਵਾ, ਇਹਨਾਂ ਸਾਰਿਆਂ ਦੀ ਜ਼ਬਤ ਹੋਣਗੀਆਂ। ਠੀਕ ਹੈ ਜੀ, ਤੇ ਪੱਚੀ ਤੋਂ ਤੀਹ ਹਜ਼ਾਰ ਤੋਂ ਵੱਧ ਲੀਡ ਤੇ ਜਿੱਤਣ ਜਾ ਰਹੇ ਆ। ਦਿਨ ਬਾਈ ਦਿਨ ਸਾਡਾ ਜਿਹੜਾ ਕਾਫਲਾ ਵੱਡਾ ਹੁੰਦਾ ਜਾ ਰਿਹਾ ਵਾ। ਸਾਡੇ ਵੱਡੇ ਵੀਰ ਜੀ ਐਮਐਲਏ ਸਾਹਿਬ ਮਨਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਪਾਇਲ ਪਾਰਲਰ ਹਲਕੇ ਤੋਂ ਆਏ ਨੇ। ਇਹ ਇੱਕ ਮਹੀਨਾ ਹੋ ਗਿਆ ਲਗਾਤਾਰ ਇਹ ਸਾਡੇ ਨਗਰਾਂ ਦੇ ਵਿੱਚ, ਸਾਡੇ ਘਰਾਂ ਵਾਰਡਾਂ ਦੇ ਵਿੱਚ ਜਾ ਰਹੇ ਨੇ ਔਰ ਖੂਬ ਇਹ ਜਿਹੜੇ ਨਿੱਕੇ ਨਿੱਕੇ ਸਾਡੇ ਕੋਲ ਕੋਈ ਕੋਈ ਨਹੀਂ ਸੀ ਕੰਮ, ਉਹ ਹੁੰਦੇ ਸੀ, ਇਹਨਾਂ ਦੀ ਰਹਿਮ ਹੇਠ ਕੰਮ ਚੱਲ ਰਹੇ ਨੇ। ਨਾਲੇ ਤੇ ਨਾਲੇ ਬਹੁਤ ਜ਼ਿਆਦਾ ਉਤਸ਼ਾਹ ਆਮ ਆਦਮੀ ਪਾਰਟੀ ਦਾ ਜੀ।
ਪਰਸੋਂ ਅਹ, ਮਾਨ ਸਾਹਿਬ ਆਏ ਸੀ, ਇੱਕ ਬਿਆਨ ਉਹਨਾਂ ਜਾਰੀ ਕੀਤਾ ਸੀ ਵੀ ਜਿਹੜੀਆਂ ਮਹਿਲਾਵਾਂ ਉਹਨਾਂ ਨੂੰ ਵੀ ਇੱਕ ਹਜ਼ਾਰ ਜਿਹੜਾ ਸੀ ਜਿਹੜਾ ਵਾਅਦਾ ਕੀਤਾ ਸੀ ਉਹ ਅਗਲੇ ਬਜਟ ਕੀਤਾ ਵਾ, ਉਸ ਨਾਲ ਜਿਹੜੀਆਂ ਮਹਿਲਾਵਾਂ ਸਾਡੀਆਂ ਨੇ ਉਹਨਾਂ ਨੂੰ ਕੋਈ ਉਹ 'ਚ ਪੋਜ਼ਿਟਿਵਿਟੀ ਆਈ, ਕੋਈ ਉਹ 'ਚ ਰਿਸਪੌਂਸ ਮਿਲਿਆ ਕੋਈ?
ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ। ਅਸਲ ਦੇ ਵਿੱਚ ਜਦੋਂ ਸਾਡੀ ਸਰਕਾਰ ਬਣੀ ਸੀ, ਉਹਨੂੰ ਅਨਾਉਂਸ ਕੀਤਾ ਸੀ ਇਹਨਾਂ ਨੇ, ਪਰ ਉਹ ਦੇਰ ਆਏ ਦਰੁਸਤ ਆਏ ਔਰ ਉਹਨਾਂ ਨੇ ਐਤਕੀ ਬਜਟ ਦੇ ਵਿੱਚ ਇੱਕ ਹਜ਼ਾਰ ਰੁਪਇਆ ਦੇਣ ਜਾ ਰਹੇ ਨੇ। ਆ ਜਦੋਂ ਇਲੈਕਸ਼ਨ ਲੰਘ ਜਾਏਗੀ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਵਿੱਚ ਨਹੀਂ ਅਨਾਉਂਸ ਕਰ ਸਕਦੇ, ਬਜਟ ਦੇ ਵਿੱਚ ਉਹਨਾਂ ਨੇ ਪੈਸੇ ਕਹਿੰਦੇ ਰੱਖ ਦੇਣੇ ਆ ਤੇ ਆਉਂਦੇ ਸਮੇਂ 'ਚ ਇੱਕ ਅੱਧੇ ਮਹੀਨੇ ਦੇ ਵਿੱਚ ਸਾਡੇ ਮੇਰੀਆਂ ਮਾਵਾਂ ਭੈਣਾਂ ਨੂੰ ਪੈਸੇ ਮਿਲਣਗੇ ਜੀ।
ਕਿੰਨੀ ਕੁ ਝਬਾਲ ਦੀ ਵੋਟ ਹੈ ਤੇ ਕਿੰਨੇ ਪਰਸੈਂਟ ਲੱਗਦਾ ਵੀ ਜਿਹੜੀ ਤੋਂ ਲੀਡ ਲਗਵਾਈ ਜਾਊਗੀ?
ਮੈਂ ਇੱਕ ਤਰਫਾ ਹੀ ਵੋਟ ਹੈ ਜੀ, ਤੇਰਾਂ ਚੌਦਾਂ ਹਜ਼ਾਰ ਵੋਟ ਹੈ ਸਾਡੇ ਸੱਤ ਅੱਠ ਪੰਚਾਇਤਾਂ ਦੀ, ਉਹ ਸਾਰੀ ਜਿਹੜੀ ਆਮ ਆਦਮੀ ਪਾਰਟੀ ਨੂੰ ਪੈਣ ਜਾ ਰਹੀ ਆ। ਤੁਸੀਂ ਵੇਖੋਗੇ ਜਦੋਂ ਇਹਨਾਂ ਦੀਆਂ ਜ਼ਬਤ ਹੋਈਆਂ ਇਹਨਾਂ ਦੀਆਂ ਤੇ ਫਿਰ ਪਤਾ ਲੱਗੂਗਾ ਜੀ ਇਹਨਾਂ ਨੂੰ, ਕਿਉਂਕਿ ਮੇਰੇ ਭਰਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੋਨੂ ਚੀਮਾ ਨੂੰ। ਐ ਤੁਹਾਡੇ ਮਾਧਿਅਮ ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਸ਼ਰਧਾ ਦੇ ਫੁੱਲ ਭੇਟ ਆਪਾਂ ਸੋਨੂ ਚੀਮਾ ਜੀ ਨੂੰ ਕਰਨੇ ਆ ਕਿ ਤੁਸੀਂ ਮੇਰੇ ਭਰਾ ਨੂੰ ਪਿਆਰ ਕਰਦੇ ਜੇ, ਅੱਡੇ ਝਬਾਲ ਜਾਂ ਤਰਨਤਾਰਨ ਹਲਕੇ ਵਾਲੇ, ਇੱਕ ਵੀ ਮੇਰੇ ਭਰਾ ਨੇ ਚੰਗਾ ਕੰਮ ਕੀਤਾ ਤੁਹਾਡੇ ਭੈਣ ਭਰਾਵਾਂ ਲਈ, ਪਲੀਜ਼ ਕਿਰਪਾ ਕਰਕੇ ਆਮ ਆਦਮੀ ਪਾਰਟੀ ਦੀ ਆਪਾਂ ਸਪੋਰਟ ਕਰੀਏ। ਇਹੋ ਸ਼ਰਧਾ ਦੇ ਫੁੱਲ ਮੇਰੇ ਵੀਰ ਨੂੰ ਹੋਣਗੇ।